ਅੱਜ ਅਸੀਂ ਇਸ ਵੇਲੇ ਲੜਕੀਆਂ ਦੇ ਸੀਨੀਅਰ ਸੈਕੰਡਰੀ ਸਕੂਲ ਅਜਨਾਲਾ ਦੇ ਵਿੱਚ ਮੌਜੂਦ ਹੈ, ਸਰਕਾਰੀ ਸਕੂਲ ਹੈ। ਹੁਣੇ ਇੱਥੇ ਪ੍ਰੋਗਰਾਮ ਕਰਕੇ ਹਟੇ ਹਾਂ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਸਕੂਲ ਨੂੰ 20 ਲੱਖ ਰੁਪਈਆ ਜਿਹੜਾ ਦਿੱਤਾ ਵੱਖ-ਵੱਖ ਕੰਮਾਂ ਵਾਸਤੇ। ਸੋ ਮੈਂ ਅੱਜ ਦੋ ਪ੍ਰੋਗਰਾਮ ਕੀਤੇ। ਅੱਜ ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਜਿਹੜੇ ਸ਼ੁਰੂ ਹੋਏ ਆ। ਇੱਕ ਪ੍ਰੋਗਰਾਮ ਸਵੇਰੇ ਆਪਾਂ ਜਿਹੜੇ ਅਜਨਾਲੇ ਦੇ ਐਲੀਮੈਂਟਰੀ ਸਕੂਲ ਦੇ ਵਿੱਚ ਕੀਤਾ, ਉੱਥੇ ਵੀ 10 ਲੱਖ ਰੁਪਈਆ ਜਿਹੜਾ ਗ੍ਰਾਂਟ ਜਾਰੀ ਹੋਈ ਹੈ, ਚਾਰ ਦੀਵਾਰੀ ਦੀ, ਕਮਰੇ ਬਣੇ ਆ। ਸੋ ਸਾਰੇ ਹੀ ਅਜਨਾਲੇ ਦੇ ਵਿੱਚ, ਅਜਨਾਲੇ ਹਲਕੇ ਦੇ ਵਿੱਚ ਕਰੀਬ 219 ਸਕੂਲ ਨੇ। ਸਾਡੇ ਕਰੀਬ 180 82 ਸਕੂਲਾਂ ਨੂੰ ਗ੍ਰਾਂਟ ਆ ਗਈ। ਸਾਡੇ ਦੇਖੋ ਜਿਹੜੇ ਟੀਚਰ ਨੇ, ਪਿਛਲੇ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਟੀਚਰਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਿੰਗਾਪੁਰ ਭੇਜਿਆ, ਫਿਨਲੈਂਡ ਭੇਜਿਆ, ਅਹਿਮਦਾਬਾਦ ਸੈਂਟਰ 'ਚ ਭੇਜਿਆ। ਅਸੀਂ ਆਪਣਾ ਜਿਹੜੇ ਮੰਤਰੀ ਆ, ਅਸੀਂ ਆਪਣੇ ਵਿਦੇਸ਼ੀ ਦੌਰੇ ਬੰਦ ਕੀਤੇ ਆ। ਮੈਂ NRI ਮਾਮਲਿਆਂ ਦਾ ਮੰਤਰੀ ਆ, ਮੈਨੂੰ ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਸੱਦਾ ਆਉਂਦਾ, ਮੈਂ ਜਾਂਦਾ ਨਹੀਂ ਕਿਤੇ, ਇਸ ਕਰਕੇ ਕਿ ਮੰਤਰੀ ਦੇ ਜਾਣ ਨਾਲ ਲੱਖਾਂ ਰੁਪਏ ਖਰਚ ਹੋ ਜਾਂਦੇ ਆ। ਮੈਂ ਤਾਂ ਮਾਨ ਸਾਹਿਬ ਨੂੰ ਕਿਹਾ ਕਿ ਅਸੀਂ ਨਹੀਂ ਜਾਵਾਂਗੇ, ਤੁਸੀਂ ਟੀਚਰਾਂ ਨੂੰ ਵੱਧ ਤੋਂ ਵੱਧ ਭੇਜੋ। ਜੇ ਬੱਚਿਆਂ ਨੂੰ ਲੋੜ ਹੈ ਤੇ ਬੱਚਿਆਂ ਨੂੰ ਭੇਜੋ, ਤਾਂ ਜੋ ਪੰਜਾਬ ਦੀ ਕਾਇਆ ਕਲਪ ਜਿਹੜੀ ਉਹ ਟੀਚਰਾਂ ਨੇ ਕਰਨੀ ਆ ਉਹ ਕਰ ਦੇਣ। ਜੇ ਪੰਜਾਬ 'ਚ ਪੜ੍ਹਾਈ ਹਰ ਬੱਚਾ ਪੜ੍ਹ ਗਿਆ ਤੇ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ, ਪੰਜਾਬ ਦੇ ਵਿੱਚੋਂ ਗਰੀਬੀ, ਹਰ ਤਰ੍ਹਾਂ ਦਾ ਕੋਹੜ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਹੋ ਜਾਊਗਾ। ਇਸ ਕਰਕੇ ਅੱਜ ਜਿਹੜਾ ਪ੍ਰੋਗਰਾਮ ਕੀਤਾ। ਧੰਨਵਾਦ।